ਜਿਹੜਾ ਸਾਰੇ ਕਨਫਿਊਜ਼ਨ ਨੂੰ ਦੂਰ ਕਰਨ ਲਈ ਬਣਿਆ ਆ। ਤੇ ਜਿਹੜਾ 20 ਜਾਂ 21 ਦਾ ਕਨਫਿਊਜ਼ਨ ਹੈ, ਉਹਦੇ 'ਚ 21 ਤਰੀਕ ਜਿਹੜੀ ਅਕਤੂਬਰ ਦੀ ਹੈ, ਇਸ ਦਿਨ ਦੀਪਾਵਲੀ ਜਿਹੜੀ ਆ ਉਹ ਬਿਲਕੁਲ ਸ਼ਾਸਤਰ ਸੰਮਤ ਮਨਾਈ ਜਾਣੀ ਚਾਹੀਦੀ ਹੈ, ਇਹਦੇ 'ਚ ਕੋਈ ਦੁਵਿਧਾ ਨਹੀਂ ਹੈ। ਸਿੱਧੀ ਜਿਹੀ ਆਮ ਸ਼ਬਦਾਂ 'ਚ ਗੱਲ, ਅਗਰ ਸਵੇਰ ਦਾ ਸੂਰਜ ਮੱਸਿਆ 'ਚ ਹੋ ਰਿਹਾ, ਸ਼ਾਮ ਦਾ ਸੂਰਜ ਅਸਤ ਮੱਸਿਆ 'ਚ ਹੋ ਰਿਹਾ, ਤਾਂ ਉਹ ਤਿਥੀ ਮੱਸਿਆ 'ਚ ਹੈ। ਅਸੀਂ ਉਹਨੂੰ ਰਾਤ ਦਿਨ ਨੂੰ ਅਲੱਗ-ਅਲੱਗ ਨਹੀਂ ਗਿਣ ਸਕਦੇ, ਉਹ ਦਿਨ ਹੀ ਮੱਸਿਆ ਦਾ ਗਿਣਿਆ ਜਾਂਦਾ, ਉਹਦੇ 'ਚ ਰਾਤਰੀ ਦਾ ਕੋਈ ਦੋਸ਼ ਨਹੀਂ। ਤੇ ਅਗਰ ਆਪਾਂ 20 ਤਰੀਕ ਨੂੰ ਦੀਪਾਵਲੀ ਕਰਦੇ ਹਾਂ, ਤਾਂ ਉਸ ਦਿਨ ਮੱਸਿਆ ਦੀ ਥਾਂ ਤੇ ਸਾਨੂੰ 14ਵੀਂ ਤਿਥੀ ਉਹ ਮਿਲਦੀ ਹੈ। ਤਾਂ ਅਗਰ ਆਪਾਂ ਸੂਰਜ ਉਦੇ ਮੱਸਿਆ 'ਚ ਹੋਇਆ ਹੀ ਨਹੀਂ, ਤੇ ਫਿਰ ਦਿਨਮਾਨ ਦਾ ਦੋਸ਼ ਲੱਗੇਗਾ ਸਾਨੂੰ। ਇਸ ਕਰਕੇ ਅਸੀਂ 21 ਤਰੀਕ ਨੂੰ, ਸ਼ਾਸਤਰ ਸੰਮਤ ਗੱਲ ਹੈ, ਸਾਡੇ ਸ਼ਾਸਤਰ ਗ੍ਰੰਥ ਨੇ ਧਰਮ ਸਿੰਧੂ, ਨਿਰਣੈ ਸਿੰਧੂ, ਉਹਨਾਂ ਦੇ ਹਿਸਾਬ ਨਾਲ ਜਿਹੜੇ ਕਲੌਜ਼ਿਸ ਨੇ, ਜਿਹੜੇ ਉੱਥੇ ਉਲੇਖ ਦਿੱਤੇ ਗਏ ਨੇ, ਉਹਦੇ ਹਿਸਾਬ ਨਾਲ ਸੂਰਜ ਉਦੇ ਤੇ ਸੂਰਜ ਅਸਤ ਜਿਹੜੀ ਤਿਥੀ 'ਚ ਹੁੰਦਾ ਹੈ, ਉਹੀ ਤਿਥੀ 'ਚ ਅਸੀਂ ਉਸ ਮੱਸਿਆ ਦਾ ਪੂਰਨ ਲਾਭ ਜਾਂ ਉਸ ਪੂਜਾ ਜੋ ਵੀ ਅਸੀਂ ਕਰਨੀ ਹੈ, ਉਸ ਤਿਥੀ ਨੂੰ ਅਸੀਂ ਕਰਨੀ ਹੈ। ਇਹ ਜੋ ਕਨਫਿਊਜ਼ਨ ਹੈ ਵੀ ਦੀਵਾਲੀ 20 ਤਰੀਕ ਦੀ ਹੈ ਜਾਂ ਦੀਵਾਲੀ 21 ਤਰੀਕ ਦੀ ਹੈ, ਬੇਸਿਕਲੀ ਇਹ ਜੋ ਕਨਫਿਊਜ਼ਨ ਹੈ, ਇਹ ਸਾਡਾ ਇੰਗਲਿਸ਼ ਕੈਲੰਡਰ ਤੇ ਸਾਡਾ ਸਨਾਤਨੀ ਹਿੰਦੂ ਕੈਲੰਡਰ, ਉਹਦੇ ਵਿੱਚ ਡਿਫਰੈਂਸ ਹੈ। ਮੈਂ ਤੁਹਾਨੂੰ ਇੱਕ ਬਰੀਕੀ ਗੱਲ ਦੱਸ ਦਿਆਂ, ਜਿਹੜਾ ਤਾਂ ਹਿੰਦੂ ਕੈਲੰਡਰ ਹੈ, ਉਹ ਸੂਰਜ ਉਦੇ ਤੋਂ ਲੈ ਕੇ ਅਗਲੇ ਦਿਨ ਜਦੋਂ ਸੂਰਜ ਦੁਬਾਰਾ ਉਗਦਾ ਆ, ਉਸ ਦਿਨ ਦੇ ਸਮੇਂ ਨੂੰ ਅਸੀਂ 24 ਘੰਟੇ ਜਾਂ ਦਿਨ ਰਾਤ ਦੇ ਹਿਸਾਬ ਨਾਲ ਗਿਣਦੇ ਆ। ਬਟ ਜਿਹੜਾ ਇੰਗਲਿਸ਼ ਕੈਲੰਡਰ ਹੈ, ਜਿਹੜੀ ਸਾਡੀ ਇੰਗਲਿਸ਼ ਤਿਥੀਆਂ ਆ, ਉਹ ਰਾਤ ਦੇ 12 ਵਜੇ ਤੋਂ ਬਾਅਦ 12:01 ਤੇ ਅਗਲਾ ਦਿਨ ਸ਼ੁਰੂ ਕਰ ਦਿੰਦੀ ਹੈ। ਇਹ ਸਾਡੇ ਸਾਰੇ ਤਿਉਹਾਰ, ਸਾਡੇ ਸਾਰੇ ਰੀਤੀ ਰਿਵਾਜ, ਸਾਰਾ ਕੁਝ ਜਿਹੜਾ ਉਸ ਹਿੰਦੂ ਕੈਲੰਡਰ ਪ੍ਰਤੀਪਦਾ, ਦਵਿਤੀਆ, ਤ੍ਰਿਤੀਆ, ਪੂਰਨਮਾਸ਼ੀ, ਮੱਸਿਆ, ਉਸ ਦੇ ਹਿਸਾਬ ਨਾਲ ਆਉਂਦਾ। ਇਸ ਕਰਕੇ ਕਨਫਿਊਜ਼ਨ ਹੈ। ਬਟ ਪੰਚਾਂਗ ਇੱਕ ਐਸਾ ਗ੍ਰੰਥ ਹੈ ਜਿਹੜਾ ਸਾਰੇ ਕਨਫਿਊਜ਼ਨ ਨੂੰ ਦੂਰ ਕਰਨ ਲਈ ਬਣਿਆ ਹੈ। ਤੇ ਜਿਹੜਾ 20 ਜਾਂ 21 ਦਾ ਕਨਫਿਊਜ਼ਨ ਹੈ, ਉਹਦੇ 'ਚ 21 ਤਰੀਕ ਜਿਹੜੀ ਅਕਤੂਬਰ ਦੀ ਹੈ, ਇਸ ਦਿਨ ਦੀਪਾਵਲੀ ਜਿਹੜੀ ਆ ਉਹ ਬਿਲਕੁਲ ਸ਼ਾਸਤਰ ਸੰਮਤ ਮਨਾਈ ਜਾਣੀ ਚਾਹੀਦੀ ਹੈ, ਇਹਦੇ 'ਚ ਕੋਈ ਦੁਵਿਧਾ ਨਹੀਂ ਹੈ। ਜਿੰਨੇ ਵੀ ਸਾਡੇ ਧਾਰਮਿਕ ਗ੍ਰੰਥ ਨੇ, ਇਹ ਨਿਰਣੈ ਸਿੰਧੂ ਜਾਂ ਧਰਮ ਸਿੰਧੂ, ਇਹ ਜਿਹੜੇ ਗ੍ਰੰਥਾਂ 'ਚੋਂ ਅਸੀਂ ਇਹਦੀ ਡੈਫੀਨੇਸ਼ਨ ਜਾਂ ਇਹਦੇ ਕਲੌਜ਼ਿਸ ਪੜ੍ਹਦੇ ਹਾਂ, ਉਹਦੇ 'ਚ ਕਲੀਅਰਲੀ ਮੈਂਸ਼ਨ ਹੈ ਵੀ ਜਦੋਂ ਇਸ ਤਰ੍ਹਾਂ ਦੀ ਦੁਵਿਧਾ ਆ ਜਾਏ ਤਾਂ ਸਾਨੂੰ ਕੀ ਕਰਨਾ ਚਾਹੀਦਾ। ਉਹਦੇ ਹਿਸਾਬ ਨਾਲ ਜਿਹੜਾ ਸਪਸ਼ਟ ਰੂਪ ਵਿੱਚ ਮਤ ਹੈ ਜੋਤਿਸ਼ ਗਣ ਦਾ ਵੀ ਤੇ ਬ੍ਰਾਹਮਣ ਦਾ ਵੀ, ਉਹ 21 ਤਰੀਕ ਨੂੰ ਅਕਤੂਬਰ ਨੂੰ ਰਾਤ ਨੂੰ ਅਸੀਂ ਮਾਂ ਲਕਸ਼ਮੀ ਦੀ ਦੀਪਾਵਲੀ ਪੂਜਾ ਕਰਨੀ ਹੈ।
ਪਰ ਸਰ, ਪੰਡਿਤ ਜੀ, ਜਿਸ ਤਰੀਕੇ ਨਾਲ ਦੱਸਿਆ ਵੀ 21 ਤਰੀਕ ਨੂੰ ਜੇਕਰ ਦੀਪਾਵਲੀ ਦੀ ਪੂਜਾ ਕਰਨੀ ਹੈ, ਪਰ 5:55 ਤੇ ਤਾਂ ਮੱਸਿਆ ਜਿਹੜੀ ਉਹ ਖਤਮ ਹੋ ਜਾਣੀ, ਫਿਰ ਪੂਜਾ ਕਿਸ ਤਰੀਕੇ ਨਾਲ ਹੋਏਗੀ ਜੀ?
ਦੇਖੋ, ਇਸ ਤਰ੍ਹਾਂ ਆ, ਸ਼ਾਸਤਰਾਂ ਦੇ ਹਿਸਾਬ ਨਾਲ ਸੂਰਜ ਉਦੇ ਤੋਂ ਲੈ ਕੇ ਸੂਰਜ ਅਸਤ ਜਿਹੜੀ ਤਿਥੀ 'ਚ ਆਉਂਦਾ, ਉਸ ਨੂੰ ਅਸੀਂ ਦਿਨ ਮੰਨਦੇ ਹਾਂ।
ਰਾਤ ਮੱਸਿਆ ਦੀ ਦਾ ਦੋਸ਼ ਜਿਹੜਾ ਹੈ ਉਹ ਖਤਮ ਹੋ ਜਾਂਦਾ ਹੈ, ਕਿਉਂਕਿ ਸਵੇਰੇ ਜਿਹੜਾ ਸੂਰਜ ਉਦੇ ਹੋਇਆ 21 ਤਰੀਕ ਨੂੰ, ਉਹ ਵੀ ਮੱਸਿਆ ਦੀ ਤਿਥੀ 'ਚ ਹੋਇਆ। ਸ਼ਾਮ ਨੂੰ ਜਿਹੜਾ 5:55 ਤੇ ਸੂਰਜ ਅਸਤ ਹੋਇਆ, ਉਹ ਵੀ ਜਿਹੜਾ ਮੱਸਿਆ ਦੀ ਤਿਥੀ 'ਚ ਹੋਇਆ। ਅਗਰ ਆਪਾਂ 20 ਤਰੀਕ ਦੀ ਗੱਲ ਕਰੀਏ ਤੇ 20 ਤਰੀਕ 'ਚ ਸਿਰਫ ਸੂਰਜ ਅਸਤ ਹੋ ਰਿਹਾ, ਉਦੇ ਜਿਹੜਾ ਹੋ ਰਿਹਾ ਉਹ ਮੱਸਿਆ ਵਾਲੇ ਦਿਨ 'ਚ ਨਹੀਂ ਹੋ ਰਿਹਾ, ਕਿਉਂਕਿ ਸ਼ਾਸਤਰਾਂ ਦੇ ਹਿਸਾਬ ਨਾਲ ਜਿਹੜਾ ਮੱਸਿਆ ਦਾ ਉਹ ਪਿੱਤਰਾਂ ਦਾ ਦਿਨ ਹੈ, ਇਹ ਸ਼ਨੀ ਮਹਾਰਾਜ ਦਾ ਦਿਨ ਗਿਣਿਆ ਜਾਂਦਾ ਹੈ। ਤੇ ਅਗਰ ਆਪਾਂ 20 ਤਰੀਕ ਨੂੰ ਦੀਪਾਵਲੀ ਕਰਦੇ ਹਾਂ ਤਾਂ ਉਸ ਦਿਨ ਮੱਸਿਆ ਦੀ ਥਾਂ ਤੇ ਸਾਨੂੰ 14ਵੀਂ ਤਿਥੀ ਉਹ ਮਿਲਦੀ ਹੈ। ਤਾਂ ਅਗਰ ਆਪਾਂ ਸੂਰਜ ਉਦੇ ਮੱਸਿਆ 'ਚ ਹੋਇਆ ਹੀ ਨਹੀਂ ਤੇ ਫਿਰ ਦਿਨਮਾਨ ਦਾ ਦੋਸ਼ ਲੱਗੇਗਾ ਸਾਨੂੰ। ਇਸ ਕਰਕੇ ਅਸੀਂ 21 ਤਰੀਕ ਨੂੰ, ਸ਼ਾਸਤਰ ਸੰਮਤ ਗੱਲ ਹੈ, ਸਾਡੇ ਸ਼ਾਸਤਰ ਗ੍ਰੰਥ ਨੇ ਧਰਮ ਸਿੰਧੂ, ਨਿਰਣੈ ਸਿੰਧੂ, ਉਹਨਾਂ ਦੇ ਹਿਸਾਬ ਨਾਲ ਜਿਹੜੇ ਕਲੌਜ਼ਿਸ ਨੇ, ਜਿਹੜੇ ਉੱਥੇ ਉਲੇਖ ਦਿੱਤੇ ਗਏ ਨੇ, ਉਹਦੇ ਹਿਸਾਬ ਨਾਲ ਸੂਰਜ ਉਦੇ ਤੇ ਸੂਰਜ ਅਸਤ ਜਿਹੜੀ ਤਿਥੀ 'ਚ ਹੁੰਦਾ ਹੈ, ਉਹੀ ਤਿਥੀ 'ਚ ਅਸੀਂ ਉਸ ਮੱਸਿਆ ਦਾ ਪੂਰਨ ਲਾਭ ਜਾਂ ਉਸ ਪੂਜਾ ਜੋ ਵੀ ਅਸੀਂ ਕਰਨੀ ਹੈ, ਉਸ ਤਿਥੀ ਨੂੰ ਅਸੀਂ ਕਰਨੀ ਹੈ। ਇਸ ਕਰਕੇ ਇਹਦੇ 'ਚ ਕੋਈ ਦੁਵਿਧਾ, ਕੋਈ ਕਨਫਿਊਜ਼ਨ ਕਿਸੇ ਪ੍ਰਕਾਰ ਦਾ ਨਹੀਂ ਹੋਣਾ ਚਾਹੀਦਾ। ਸਿੱਧੀ ਜਿਹੀ ਆਮ ਸ਼ਬਦਾਂ 'ਚ ਗੱਲ, ਅਗਰ ਸਵੇਰ ਦਾ ਸੂਰਜ ਮੱਸਿਆ 'ਚ ਹੋ ਰਿਹਾ, ਸ਼ਾਮ ਦਾ ਸੂਰਜ ਅਸਤ ਮੱਸਿਆ 'ਚ ਹੋ ਰਿਹਾ, ਤਾਂ ਉਹ ਤਿਥੀ ਮੱਸਿਆ 'ਚ ਹੈ। ਅਸੀਂ ਉਹਨੂੰ ਰਾਤ ਦਿਨ ਨੂੰ ਅਲੱਗ-ਅਲੱਗ ਨਹੀਂ ਗਿਣ ਸਕਦੇ, ਉਹ ਦਿਨ ਹੀ ਮੱਸਿਆ ਦਾ ਗਿਣਿਆ ਜਾਂਦਾ, ਉਹਦੇ 'ਚ ਰਾਤਰੀ ਦਾ ਕੋਈ ਦੋਸ਼ ਨਹੀਂ।
ਪੰਡਿਤ ਜੀ, ਇੱਕ ਇਸ ਤੋਂ ਮੈਨੂੰ ਸਵਾਲ ਜਿਹੜਾ ਆਇਆ ਕਿ ਕਈ ਵਿਦਵਾਨ ਜਿਹੜੇ ਨੇ ਉਹ ਸੋਸ਼ਲ ਮੀਡੀਆ ਤੇ ਵੀ ਦੱਸ ਰਹੇ ਨੇ ਵੀ ਤੁਸੀਂ ਲਕਸ਼ਮੀ ਜੀ ਦੀ ਪੂਜਾ ਕਰਨੀ ਹੈ, ਜਿਸ ਦਿਨ ਮਰਜ਼ੀ ਕਰ ਲਓ, ਉਹ ਤੁਹਾਨੂੰ ਲਾਭ ਹੀ ਦੇਗੀ, ਭਾਵੇਂ ਤੁਸੀਂ 20 ਤਰੀਕ ਨੂੰ ਕਰ ਲਓ, ਭਾਵੇਂ ਤੁਸੀਂ 21 ਤਰੀਕ ਨੂੰ ਕਰ ਲਓ, ਤੁਹਾਡੇ ਕੋਲ 2 ਦਿਨ ਆ ਰਹੇ ਨੇ। ਤਾਂ ਉਹਦੇ ਤੇ ਤੁਹਾਡਾ ਕੀ ਵਿਚਾਰ ਹੈ?
ਦੇਖੋ, ਮੈਂ ਤਾਂ ਤੁਹਾਨੂੰ ਕਲੀਅਰਲੀ ਕਰਤਾ, ਜਿਸ ਦਿਨ ਮੱਸਿਆ ਹੀ ਨਹੀਂ ਹੈਗੀ, ਜਿਸ ਦਿਨ ਸ਼ਾਸਤਰ, ਕਿਉਂਕਿ ਜਿਹੜੇ ਵੀ ਗ੍ਰੰਥ ਨੂੰ ਚੱਕ ਕੇ ਫਿਰ ਤਾਂ ਤੁਸੀਂ ਸਾਲ ਦੇ 365 ਨੇ, ਕਦੀ ਵੀ ਮਾਂ ਲਕਸ਼ਮੀ ਦੀ ਆਰਾਧਨਾ ਕਰ ਲਓ, ਕੋਈ ਮਨਾਹੀ ਨਹੀਂ। ਦੇਖੋ, ਪੂਜਾ ਇੱਕ ਸ਼ੁਭ ਕਾਰਿਆ ਹੈ, ਸ਼ੁਭ ਕਾਰਿਆ ਲਈ ਸਾਨੂੰ ਕੁਝ ਨਹੀਂ ਕਰਨਾ ਪੈਂਦਾ, ਲੇਕਿਨ ਜੋ ਇੱਕ ਤਰੀਕਾ, ਜੋ ਇੱਕ ਸਿਸਟਮ ਬਣਿਆ, ਕਾਰਤਿਕ ਮਾਸ ਦੀ ਮੱਸਿਆ ਵਾਲੇ ਦਿਨ ਅਸੀਂ ਦੀਪਾਵਲੀ ਮਨਾਣੀ ਹੈ, ਜਿਸ ਦਿਨ ਭਗਵਾਨ ਰਾਮ ਅਯੋਧਿਆ ਵਿੱਚ ਆਏ ਸੀਗੇ, ਤੇ ਉਸੇ ਦਿਨ ਹੀ ਮਾਂ ਲਕਸ਼ਮੀ ਦੀ ਸ਼ਾਮ ਨੂੰ ਵ੍ਰਿਸ਼ ਲਗਨ ਵਿੱਚ ਪੂਜਾ ਹੋਣੀ ਹੈ। ਅੱਜ ਤੋਂ ਨਹੀਂ, ਹਜ਼ਾਰਾਂ ਸਾਲਾਂ ਤੋਂ ਚੱਲਦਾ ਆ ਰਿਹਾ। ਤੇ ਅਸੀਂ ਅੱਜ ਸੋਸ਼ਲ ਮੀਡੀਆ ਦੇ ਜ਼ਮਾਨੇ 'ਚ ਉਹ ਹਜ਼ਾਰਾਂ ਸਾਲਾਂ ਦਾ ਜਿਹੜਾ ਚੱਲਦਾ ਆ ਰਿਹਾ ਆ, ਉਸ ਨੂੰ ਅਸੀਂ ਦੋ ਚਾਰ ਸੋ ਕਾਲਡ ਸੋਸ਼ਲ ਮੀਡੀਆ ਦੇ ਵਿਦਵਾਨਾਂ ਲਈ ਅਸੀਂ ਕਿੱਦਾਂ ਚੇਂਜ ਕਰ ਦਿਆਂਗੇ? ਤਾਂ ਮਾਂ ਵੈਸ਼ਨੋ ਦੇਵੀ ਦੇ ਦਰਬਾਰ ਤੋਂ ਵੀ ਜਿਹੜਾ ਸਾਨੂੰ ਹੁਕਮ ਆਇਆ ਆ, ਉਹ ਵੀ 31 ਤਰੀਕ ਦਾ ਆ, ਸਾਡੇ ਪੰਚਾਂਗ, ਸੌਰੀ, 21 ਤਰੀਕ ਦਾ ਆਇਆ ਹੈ। ਤੇ ਜਿਹੜਾ ਪੰਚਾਂਗ ਦੇ ਹਿਸਾਬ ਨਾਲ ਨਿਰਣੈ ਦਿੱਤਾ ਜਾਂਦਾ ਹੈ, ਉਹ ਵੀ 21 ਅਕਤੂਬਰ 2025 ਵਾਲੇ ਦਿਨ ਦੀਪਾਵਲੀ ਮਾਂ ਲਕਸ਼ਮੀ ਦੀ ਪੂਜਾ ਮਨਾਉਣ ਦਾ ਉਲੇਖ ਹੈ। ਇਹਦੇ 'ਚ ਕਿਸੇ ਪ੍ਰਕਾਰ ਦੀ ਕੋਈ ਦੁਵਿਧਾ ਨਹੀਂ, ਕਿਸੇ ਦਾ ਕੋਈ ਸੰਸ਼ੈ ਨਹੀਂ। ਬਾਕੀ ਸੋਸ਼ਲ ਮੀਡੀਆ ਜਿਹੜਾ ਉਹ ਥੋੜ੍ਹਾ ਜਿਹਾ ਕਈ ਵਾਰ ਸਾਡੇ ਆਮ ਬੰਦਿਆਂ ਦੀ ਸਮਝ ਤੋਂ ਬਾਹਰ ਦੀ ਚੀਜ਼ ਹੈ, ਇਸ ਕਰਕੇ ਸਾਨੂੰ ਉਹਨੂੰ ਇਗਨੋਰ ਕਰਨਾ ਜ਼ਿਆਦਾ ਫਾਇਦੇਮੰਦ ਹੈ। ਮੈਂ ਤਾਂ ਇਹੀ ਕਹਾਂਗਾ ਵੀ ਜਿਹੜੀ ਚੀਜ਼ ਨਾ ਸਮਝ।